ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਦੇ ਹਿੱਸੇ ਵਜੋਂ ਰੇਲਵੇ ਜੀਆਰਪੀ ਪੁਲਿਸ ਨਿਯਮਤ ਤੌਰ ਤੇ ਯਾਤਰੀਆਂ ਦੀ ਜਾਂਚ ਕਰਦੀ ਹੈ। ਇਸ ਮੁਹਿੰਮ ਦੌਰਾਨ Railway Director General of Police ਦੀਆਂ ਸਖਤ ਹਦਾਇਤਾਂ ਹੇਠ ਕੀਤੀ ਜਾਂਚ ਦੇ ਨਤੀਜੇ ਵਜੋਂ ਰਾਜਪੁਰਾ ਰੇਲਵੇ ਸਟੇਸ਼ਨ ਉੱਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਇਕਵੰਜਾ ਹਜ਼ਾਰ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਨੇ। ਪੁਲਿਸ ਦੇ ਅਨੁਸਾਰ ਇਹ ਵਿਅਕਤੀ ਮੱਧ ਪ੍ਰਦੇਸ਼ ਤੋਂ ਰੇਲ ਗੱਡੀ ਰਾਹੀਂ ਪੰਜਾਬ ਦੇ ਵਿੱਚ ਦਾਖਲ ਹੋ ਰਿਹਾ ਸੀ। ਤਾਂ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਦੋਸ਼ੀ ਇਹ ਨਸ਼ੀਲੀਆਂ ਗੋਲੀਆਂ ਗਵਾਲੀਅਰ ਤੋਂ ਪੰਜਾਬ ਲਿਆ ਰਿਹਾ ਸੀ। ਤਾਂ ਪਟਿਆਲਾ ਰੇਲਵੇ ਜੀਆਰਪੀ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਸ ਤੋਂ ਪੁੱਛਗਿੱਛ ਕਰ ਰਹੀ ਹੈ। ਤਾਂ ਜਾਂਚ ਏਜੰਸੀਆਂ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਇਹ ਵੱਡੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਕਿਸ ਗਿਰੋਹ, ਵਿਅਕਤੀ ਜਾਂ ਨੈਟਵਰਕ ਨੂੰ ਸਪਲਾਈ ਕਰਨ ਦਾ ਇਰਾਦਾ ਸੀ ਤੇ ਕੀ ਕੋਈ ਵੱਡਾ ਰੈਕੇਟ ਵੀ ਸ਼ਾਮਲ ਹੈ। ਤਾਂ ਪੁਲਿਸ ਇਹ ਵੀ ਜਾਂਚ ਕਰ ਰਹੀ ਹੈ। ਤੇ ਉੱਥੇ ਦੋਸ਼ੀ ਜਿਹੜਾ ਕਿ ਗੈਰ ਕਾਨੂੰਨੀ ਗਤੀਵਿਧੀ ਵਿੱਚ ਕਿੰਨੇ ਸਮੇਂ ਤੋਂ ਸ਼ਾਮਲ ਹੈ, ਹੋਰ ਵੀ ਕੌਣ ਇਸ ਦੇ ਵਿੱਚ ਸ਼ਾਮਲ ਨੇ, ਜਾਂਚ ਕੀਤੀ ਜਾ ਰਹੀ ਹੈ।
ਅੱਜ ਨਾ ਜਿਹੜਾ ਪੰਜਾਬ ਵਿੱਚ ਜਿਹੜਾ ਨ- ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਸੇ ਤਹਿਤ 'ਚ ਅੱਜ ਮਾਣਯੋਗ ਸ਼੍ਰੀਮਤੀ ਸ਼ਸ਼ੀਪ੍ਰਭਾ ਦਿਵੇਦੀ I P S, special D G P railway Punjab Patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਅਮਰਪ੍ਰੀਤ ਸਿੰਘ ਘੁੰਮਣ P P S A I G G R P Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਅ, ਉਪ ਕਪਤਾਨ ਪੁਲਿਸ ਜੀਆਰਪੀ ਪਟਿਆਲਾ ਪੰਜਾਬ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅ, ਸਾਡੇ ਸੀ ਏ ਇੰਚਾਰਜ ਰਾਜਪੁਰਾ ਜਤਿੰਦਰ ਸਿੰਘ ਜੀਆਰਪੀ ਪੰਜਾਬ ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ, ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ ਦੋ ਵੀਹ ਗਿਆਰਾਂ ਪੱਚੀ ਨੂੰ ਰੇਲਵੇ ਸਟੇਸ਼ਨ ਰਾਜਪੁਰਾ ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾ ਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ, ਥਾਣਾ ਮਲਗੜਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਉਣੰਜਾ ਮਿਤੀ ਵੀਹ ਗਿਆਰਾਂ ਪੱਚੀ ਅਧੀਨ ਧਾਰਾ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਜੀਆਰਪੀ ਪਟਿਆਲਾ ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਨਾਲ ਸੀ ਜੀ ਇਹਦੇ?
ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ ਇਹ ਤੋਂ ਇਕੱਲਾ ਹੀ ਸੀ।
ਇਸ ਦੇ ਪਹਿਲਾਂ ਵੀ ਕੋਈ ਪਰਚਾ ਜੀ?
ਨਹੀਂ, ਹਜੇ ਤੱਕ ਤਾਂ ਕੋਈ ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਤਾਂ ਅਜੇ ਆਇਆ ਨਹੀਂ ਤਫਤੀਸ਼ 'ਚ, ਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ
ਸਰ, ਸਪਲਾਈ ਦਾ ਪਤਾ ਲੱਗਿਆ ਜੀ ਕਿੱਥੇ ਅੱਗੇ ਕਰਨੀ ਸੀ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਅੱਛਾ ਜੀ, ਤੇ ਅੱਗੇ?
ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊਗੀ।
ਜੀ।
ਗੋਲੀਆਂ ਕਿਹੜੀਆਂ ਸੀ, ਕਿਹੜੀਆਂ?
ਕਿਹੜੀ?
ਲੋਮੋਟਲ ਹੈ ਜੀ, ਸਾਲਟ ਜਿਹੜਾ ਹੈਗਾ ਨਾ।
ਕੀ ਲੱਗਦਾ ਸਰ, ਨਸ਼ਾ ਤਸਕਰ ਜਿਹੜਾ ਹੁਣ ਰੇਲ ਵਿੱਚ ਸਪਲਾਈ ਕਰਨ ਲੱਗ ਪਏ?
ਦੇਖੋ ਜੀ, ਸਾਡੇ ਵੱਲੋਂ ਲਗਾਤਾਰ, ਸਾਡੇ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ 'ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ।
ਤੁਹਾਡੇ ਵੱਲੋਂ ਕਿੱਦਾਂ ਦੀ ਰਹੇਗੀ ਅੱਗੇ ਦੇ?
ਅਸੀਂ ਵੇਲੇ ਕੁ ਵੇਲੇ ਸਿਰ ਰੂਟੀਨ ਸਾਡੀ ਚੈਕਿੰਗ ਹੁੰਦੀ ਰਹਿੰਦੀ ਹੈ। ਔਰ ਜਦੋਂ ਦਾ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ ਹਾਂ।
ਇਹ ਇਕੱਲਾ ਹੀ ਕਰਦਾ ਸੀ, ਕੋਈ ਟੀਮ ਵਰਕ ਹੈ ਇਹਨਾਂ ਦਾ ਜੀ ਵੀ ਹੋਰ ਵੀ ਪਰਿਵਾਰ?
ਉਹ ਮੈਂ ਉਹੀ ਗੱਲ ਕਰਦਾ, ਉਹ ਹਜੇ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਦੀ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ, ਅੱਗੇ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਅੱਗੇ ਅਸੀਂ ਇੰਟੀਮੇਟ ਕਰਾਂਗੇ।
ਸਰ, ਇੱਕ ਪਟਿਆ ਦਿੱਲੀ ਤੋਂ ਜਿਹੜਾ ਸਮਾਨ ਆਉਂਦਾ ਜੀ ਰਾਜਪੁਰੇ ਦਾ, ਬਹੁਤ ਜ਼ਿਆਦਾ ਸਮਾਨ ਆਉਂਦਾ, ਉਹਦੀ ਕੋਈ ਚੈਕਿੰਗ ਨਹੀਂ ਉੱਥੇ ਹੁੰਦੀ ਜੀ।
ਜੀ,
ਉਸ ਬਾਰੇ ਕੀ ਕਹਿਣਾ ਜੀ?
ਨਹੀਂ ਨਹੀਂ ਅਸੀਂ ਫਿਰ ਰੂਟੀਨ 'ਚ ਰੂਟੀਨ 'ਚ ਬਕਾਇਦਾ ਹੀ ਚੈਕਿੰਗ ਕਰ ਰਹੇ ਹਾਂ ਜੀ ਬਕਾਇਦਾ, ਠੀਕ ਹੈ। ਜੋ ਵੀ ਕੋਈ ਆਊਗੀ, ਜੋ ਕੋਈ ਇਨਫੋਰਮੇਸ਼ਨ ਸਾਨੂੰ ਰਿਗਾਰਡਿੰਗ ਉਸ ਉਸ ਹਿਸਾਬ ਨਾਲ ਕਾਰਵਾਈ 'ਚ ਮੰਨ ਲਿਆਂਦੀ ਜਾਊਗੀ।